ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਹੋਰ ਸੁਣਾਓ ਕੀ ਹਾਲ ਚਾਲ ਆ? ਆਪਾਂ ਵੀ ਠੀਕ ਠਾਕ ਆ। ਹੁਣ ਫਿਜ਼ੀਓਥੈਰੇਪੀ ਵਾਲੇ ਵੀਰ ਜੀ ਆ ਗਏ। ਮੈਂ ਉਹਨਾਂ ਨੂੰ ਕਹਿਣ ਡਿਆ ਤੁਸੀਂ ਬਹੁਤ ਗਲਤ ਟਾਈਮ ਤੇ ਆਏ ਜੇ। ਮੈਂ ਜਾਣਾ ਸੀ ਟਰੈਕਟਰ ਤੇ ਬੰਬੀ ਦੇ ਨਹਾਉਣ, ਤੇ ਮੈਂ ਵੀਰ ਨੂੰ ਕਹਿਣ ਡਿਆ ਬਹੁਤ ਗਲਤ ਟਾਈਮ ਤੇ ਆਏ ਜੇ। ਤੇ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਵਾਂ ਕਿ ਆਹ ਟਰੈਕਟਰ ਆਪਾਂ ਕਿਸੇ ਦਾ ਲਿਆਂਦਾ ਮੰਗ ਕੇ, ਕਿਉਂਕਿ ਸਾਡਾ ਕੰਮ ਬਹੁਤ ਜ਼ਿਆਦਾ ਪਿੱਛੇ ਪੈਣ ਡਿਆ ਸੀ। ਤੇ ਉਹ ਤਾਏ ਹੋਣਾਂ ਆਪਣੇ ਕੱਦੂ ਕੁੱਦੂ ਕਰਦੇ ਆ, ਉਹਨਾਂ ਦਾ ਟਰੈਕਟਰ ਬਿਜੀ ਰਹਿੰਦਾ ਵਾ, ਉਹਨਾਂ ਆਪਣੀ ਪੈਲੀ ਪੂਲੀ ਵਾਹੁਣੀ ਹੁੰਦੀ ਆ, ਤੇ ਇਸ ਕਰਕੇ ਸਾਨੂੰ ਆਹ ਮੰਗਵਾਂ ਟਰੈਕਟਰ ਲਿਆਉਣਾ ਪਿਆ। ਤੇ ਹੁਣ ਇਹਦੇ ਨਾਲ ਕੱਦੂ ਕੁੱਦੂ ਹੋਊਗਾ, ਸਾਰਾ ਕੰਮ ਹੋਊਗਾ। ਤੇ ਹਨਾ, ਸਾਡਾ ਤੇ ਟਰੈਕਟਰ ਵੀ ਨਹੀਂ ਬਣਿਆ ਥੋੜ੍ਹਾ ਜਿਹਾ, ਤੁਹਾਨੂੰ ਪਤਾ ਪੈਸਿਆਂ ਦੀ ਸ਼ਾਰਟੇਜ ਕਰਕੇ। ਤੇ ਬਾਕੀ ਪਾਪਾ ਡਏ ਸੀ ਪਾਣੀ ਡਾਹੁਣ, ਤੇ ਫਿਰ ਮੈਂ ਪਾਪਾ ਨੂੰ ਕਹਿਣ ਡਿਆ ਮੈਨੂੰ ਨਾਲ ਲੈ ਜਾਓ, ਤੇ ਪਾਪਾ ਕਹਿੰਦੇ ਕੋਈ ਨਹੀਂ, ਮੈਂ ਤੈਨੂੰ ਲੈ ਜਾਣਾ, ਬੜਾ ਕੰਮ ਆ ਅਜੇ। ਤੇ ਜਿੱਦਾਂ ਕਿ ਤੁਹਾਨੂੰ ਪਤਾ ਵਾ, ਫਿਰ ਔਖਾ ਹੋ ਜਾਂਦਾ ਬਾਰ ਬਾਰ ਕਰਨਾ, ਕੱਦੂ ਲੇਟ ਹੋ ਜੇ ਤੇ ਫਿਰ ਔਖਾ ਹੀ ਹੋ ਜਾਂਦਾ ਵਾ। ਹੁਣ ਮੈਨੂੰ ਆਪਣਾ ਭੁੱਲਣ ਡਿਆ, ਮੈਨੂੰ ਆਪਣੀ ਸੁੱਝੀ ਆ ਵੀ ਹੁਣ ਮੈਨੂੰ ਪੈਲੀ 'ਚ ਨਹੀਂ ਕਿਸੇ ਨੇ ਜਾਣ ਦੇਣਾ, ਕਿਉਂਕਿ ਫਿਜ਼ੀਓਥੈਰੇਪੀ ਵਾਲੇ ਵੀਰ ਜੀ ਆ ਗਏ ਆ ਤੇ ਮੇਰਾ ਪਲਾਨ ਕੈਂਸਲ ਹੋ ਗਿਆ। ਤੇ ਬਾਕੀ ਹੁਣ ਪਾਪਾ ਵੀ ਡਏ ਗਰਮੀ 'ਚ, ਪਹਿਲਾਂ ਪਾਣੀ ਪੂਣੀ ਡਾਹ ਕੇ ਡੰਗਰਾਂ ਨੂੰ, ਫਿਰ ਕੱਦੂ ਕਰਨ ਜਾਣਗੇ। ਤੇ ਬਾਕੀ ਫਿਰ ਤੁਹਾਨੂੰ ਵਿਖਾਉਂਦੇ ਆ ਜੇ ਆਪਾਂ ਪਹੁੰਚ ਸਕੇ ਤੇ ਉੱਥੋਂ ਤੀਕ, ਨਹੀਂ ਤੇ ਫਿਰ ਇੱਥੇ ਹੀ ਫਿਜ਼ੀਓਥੈਰੇਪੀ ਕਰਾਵਾਂਗੇ। ਵਲੌਗ ਦੀ ਇੱਥੇ ਆਪਾਂ ਅਜੇ ਤੇ ਐਂਡਿੰਗ ਕਰਦੇ ਆ ਤੇ ਬਾਅਦ 'ਚ ਤੁਹਾਨੂੰ ਵਿਖਾਵਾਂਗੇ ਜੇ ਪੈਲੀ 'ਚ ਜਾ ਸਕੇ, ਹਨਾ। ਮੈਂ ਨਹੀਂ ਜਾਣਾ, ਮੈਂ ਨਹੀਂ ਕਰਾਉਣੀ ਫਿਜ਼ੀਓਥੈਰੇਪੀ, ਮੈਂ ਨਹੀਂ ਕਰਾਉਣੀ। ਵਲੌਗ ਚੱਲਣ ਡਿਆ ਵਾ। ਮੈਂ ਮੰਮਾ ਨੂੰ ਕਹਿ ਰਿਹਾ ਮੈਂ ਨਹੀਂ ਕਰਾਉਣੀ ਫਿਜ਼ੀਓਥੈਰੇਪੀ, ਮੈਨੂੰ ਅੱਜ ਜਾ ਲੈਣ ਦਿਓ ਮੰਮਾ ਘੁੰਮਣ ਫਿਰਨ, ਮਤਲਬ ਚੁਬੱਚੇ ਜਿਹੇ ਨਹਾ ਲੈਣ ਦਿਓ, ਹਨਾ। ਬੰਦੇ ਨੂੰ ਇੰਜੋਇਮੈਂਟ ਵੀ ਕਰਨਾ ਚਾਹੀਦਾ। ਵੇਖ ਲਓ, ਇਹ ਇੰਜੋਏ ਨਹੀਂ ਕਰਨ ਦੇ, ਇਹਨਾਂ ਨੂੰ ਸਮਝਾਓ ਕੋਈ ਕਮੈਂਟਾਂ 'ਚ। ਤੇ ਬਾਕੀ ਚਲੋ ਠੀਕ ਹੈ ਵੀਰੋ, ਮਿਲਦੇ ਆ, ਚਾਹੇ ਟਰੈਕਟਰ ਤੇ ਮਿਲਦੇ ਆ, ਚਾਹੇ ਇੱਥੇ ਮਿਲਦੇ ਆ, ਫਿਜ਼ੀਓਥੈਰੇਪੀ ਕਰਾਉਂਦੇ ਹੋਏ। ਵੇਖਦੇ ਆ ਕੀ ਬਣਦਾ ਕੀ ਨਹੀਂ। ਤੇ ਸਾਡਾ ਟਰੈਕਟਰ ਉਹ ਵੇਖ ਲਓ, ਉਹ ਖਲੋਤਾ ਜੇ, ਉਹ ਬੰਦ ਹੋਇਆ ਖਲੋਤਾ ਉੱਥੇ, ਓਦਾਂ ਹੀ ਕੱਪੜਾ ਪਾਇਆ ਵਾ। ਤੇ ਆਹ ਕਿਸੇ ਦਾ ਲਿਆਂਦਾ ਸੀ ਫੋਰਡ 3600 ਮੰਗ ਕੇ। ਤੇ ਬਾਕੀ ਹੁਣ ਮੈਨੂੰ ਕੋਈ ਸੁੱਝਣ ਆਉਣ ਨਹੀਂ ਡਈ। ਪਹਿਲਾਂ ਹੁਣ ਮੈਂ ਮੰਮਾ ਨੂੰ ਕਨਵਿੰਸ, ਮਨਾ ਲਾਂ। ਇੱਕ ਪਤਾ ਨਹੀਂ ਕੀ ਮੇਰੇ ਮਤਲਬ ਦਿਮਾਗ ਚੋਂ ਨਿਕਲੀ ਜਾਣ ਡਿਆ, ਮੈਂ ਗਲਤ ਮਲਤ ਸ਼ਬਦ ਬੋਲੀ ਜਾਣ ਡਿਆ ਵਾਂ। ਤੇ ਬਾਕੀ ਮੰਮਾ ਨੂੰ ਮਨਾ ਕੇ ਫਿਰ ਮਿਲਦੇ ਆ।
ਤੇ ਇੱਥੇ ਮੈਨੂੰ ਗੁੱਸਾ ਚੜ੍ਹ ਗਿਆ ਸੀ ਦੋਸਤੋ, ਕਿਉਂਕਿ ਆ ਗਏ ਫਿਜ਼ੀਓਥੈਰੇਪੀ ਵਾਲੇ।
ਖਲੋ ਜਾ 2 ਮਿੰਟ।
ਪਾਪਾ ਆਂਹਦੇ ਤੈਨੂੰ ਕਿਤੇ ਨਹੀਂ ਖੜਨਾ ਹੁਣ, ਤੂੰ ਜਾ ਕੇ ਤੇ ਫਿਜ਼ੀਓਥੈਰੇਪੀ ਕਰਾ। ਤੇ ਮੈਨੂੰ ਗੁੱਸਾ ਬਹੁਤ ਜ਼ਿਆਦਾ ਚੜ੍ਹ ਗਿਆ ਸੀ ਤੇ ਮੈਂ ਗੁੱਸੇ ਗੁੱਸੇ 'ਚ ਆਪਣਾ ਮਾਈਕ ਵੀ ਤੋੜ ਲਿਆ ਤੇ ਮੁੜ ਕੇ ਪਈਆਂ ਮੈਨੂੰ ਗਾਲਾਂ। ਗਾਲਾਂ ਤੇ ਚਲੋ ਕੀ ਪੈਣੀਆਂ ਸੀ, ਪਰ ਮੈਨੂੰ ਗੁੱਸਾ ਬਹੁਤ ਜ਼ਿਆਦਾ ਚੜ੍ਹਿਆ ਸੀ। ਤੇ ਯਾਰ ਗੁੱਸਾ ਚੜ੍ਹਦਾ ਹੀ ਆ ਜਿਹਦਾ ਪਲਾਨ ਏਦਾਂ ਕੈਂਸਲ ਹੋਵੇ। ਤੇ ਵੀਰ ਜੀ, ਫਿਜ਼ੀਓਥੈਰੇਪੀ ਕਰਾ ਕੇ ਤੇ ਹੁਣ ਆਪਾਂ ਚੱਲੇ ਆ ਫਾਈਨਲੀ ਬੰਬੀ ਦੇ।
ਤੇ ਸਵੇਰੇ ਸਵੇਰੇ ਤੇ ਤੁਹਾਨੂੰ ਪਤਾ ਹੀ ਆ ਜੋ ਹੋ ਗਿਆ, ਲੜ ਲੁੜ ਕੇ ਤੇ ਮੂੰਹ ਬਣਾ ਕੇ ਬੈਠਾ ਸੀ ਤੇ ਸੜਿਆ ਪੈਂਦਾ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵੇਰੇ ਨਾ ਟਰੈਕਟਰ ਤੇ ਚੜ੍ਹਨ ਤੋਂ ਜਿੱਦਾਂ ਨਿਆਣੇ ਰੋਂਦੇ ਹੁੰਦੇ ਆ।
ਮੈਂ ਰੋਇਆ ਨਹੀਂ ਯਾਰ, ਰੋਇਆ ਨਹੀਂ ਯਾਰ।
ਸਾਰੇ ਨੇ, ਇੱਕ ਇਹਨੇ ਤੋੜਿਆ ਜੇ ਮੈਕ ਤੇ ਇੱਕ ਨਿਆਣਿਆਂ ਨੂੰ ਅੱਥਰੂ ਸੁੱਟੇ।
ਮੈਂ ਰੋਇਆ ਨਹੀਂ ਯਾਰ।
ਹਾਂ, ਰੋਇਆ ਨਹੀਂ। ਤੇ ਮੈਂ ਤੇ ਆਖਿਆ ਵੀਡੀਓ ਬਣਾਓ ਇਹਦੀ ਰੋਂਦੇ ਦੀ ਸਾਰੇ।
ਮੈਂ ਰੋਇਆ ਨਹੀਂ, ਮੈਂ ਰੋਇਆ ਨਹੀਂ। ਵੀਰ ਜੀ, ਗੁੱਸਾ ਵੇਖੋ ਕਿੰਨਾ ਚੜ੍ਹਦਾ ਵਾ। ਜੇ ਗੁੱਸਾ ਕਿੰਨਾ ਚੜ੍ਹਦਾ, ਤੁਹਾਨੂੰ ਪਤਾ ਨਾ ਵੀ ਬੰਦੇ ਨੂੰ ਆਸ ਹੋਵੇ ਵੀ ਹਾਂ ਮੈਂ ਆਹ ਕੰਮ ਕਰਨਾ ਅੱਜ, ਉਹ ਨਾ ਹੋਵੇ ਕਿੰਨਾ ਗੁੱਸਾ ਚੜ੍ਹਦਾ ਵਾ। ਫਿਰ ਮੈਂ ਗੁੱਸੇ 'ਚ ਮਾਈਕ ਜ਼ਰੂਰ ਤੋੜਿਆ ਸੀ ਤੇ ਰੋਣ ਦੇਣ ਵਾਲੇ ਨਹੀਂ ਆਪਣੇ ਕੋਲ ਬੈਠਣਾ ਸੀ।
ਮੈਂ
ਕਿਉਂ ਨਹੀਂ ਹੈਗੇ?
ਮੈਂ
ਕਿਉਂ ਨਹੀਂ ਹੈਗੇ? ਵੀਡੀਓ ਹੈਗੀ ਵਿਦ ਪ੍ਰੂਫ, ਉਹ ਪਾ ਲਾਂਗੇ।
ਵੀਡੀਓ।
ਵੀਡੀਓ ਹੈਗੀ ਵਿਦ ਪ੍ਰੂਫ।
ਐਵੇਂ ਵੀਡੀਓ ਨਹੀਂ ਤੋੜੀ, ਕੋਈ ਵੀਡੀਓ ਨਹੀਂ ਹੈਗੀ, ਕੋਈ ਵੀਡੀਓ ਨਹੀਂ ਹੈਗੀ।
ਕਿਉਂ ਨਹੀਂ ਹੈਗੀ? ਮੰਮਾ, ਫੋਨ ਇਹਦੇ ਤੇ ਲੁਕਾ ਕੇ ਰੱਖਿਓ, ਜਿੰਨਾ ਚਿਰ ਵਲੌਗ ਨਹੀਂ ਕਰਦਾ ਤੇ ਵੀਡੀਓ ਡਾ ਦੇਣੀ।
ਬਣਾਉਣੀ ਚਾਹੀਦੀ, ਹਾਸੇ ਵਾਲੀ ਬੜੀ।
ਵੀਡੀਓ ਹੈਗੀ ਆ। ਤੇ ਇਹ ਮੁੜ ਕੇ ਅੰਦਰ ਆਣ ਕੇ ਤੇ ਮੈਂ ਹੱਸਣ ਡਿਆ ਇਹਦੇ ਤੇ, ਤੇ ਮੈਂ ਜੀ ਕੁਝ ਕਿਹਾ ਨਹੀਂ, ਤੇ ਮੇਰੇ ਇੱਥੇ ਮੂੰਹ ਨੂੰ ਫੜ ਕੇ ਨਾ, ਜਿੱਦਾਂ ਕੁੱਤੇ ਨਹੀਂ ਨਹੁੰ ਮਾਰਦੇ, ਓਦਾਂ ਇਹਨੇ ਨਹੁੰ ਮਾਰਿਆ ਮੇਰੇ।
ਇਹ ਕਾਬੂ ਆ ਗਿਆ ਸੀ, ਤੂੰ ਗੱਲਾਂ ਕਰਦਾ ਹੈ।
ਵੀਰ ਜੀ, ਤੁਹਾਨੂੰ ਪਤਾ ਬੰਦਾ, ਤੁਸੀਂ ਸਿਆਣੇ ਜੇ ਸਾਰੇ ਆ ਨਾ ਵੀਰ ਭਰਾ, ਗੁੱਸਾ ਕਿੰਨਾ ਚੜ੍ਹਦਾ ਬੰਦੇ ਨੂੰ।
ਨਿੱਕਾ ਜਿਹਾ ਕਾਕਾ ਵਿਚਾਰਾ।
ਗੁੱਸਾ ਚੜ੍ਹਦਾ ਤੇ ਗੁੱਸਾ ਮੇਰੇ ਤੇ ਕੀ ਕੱਢਣ ਦੀ ਲੋੜ ਹੈ?
ਤੇ ਕਿਸੇ ਤੇ ਜ਼ੋਰ ਨਹੀਂ ਚੱਲਣਾ ਤੇ ਕਿਸੇ ਤੇ ਕੱਢਦਾ ਸੀ।
ਤੇ ਜੇ
ਉਧਰ ਕਾਲੂ ਤੇ ਹੈਰੀ ਡਏ ਆ ਆਪਣੇ ਕਾਲੂ ਦੇ ਫੋਨ ਦੀ ਆਈਡੀ ਬਣਾਉਣ। ਉਹਦਾ ਵਿਚਾਰੇ ਦਾ ਕੱਲ੍ਹ ਦਾ ਲੌਕ ਲੱਗ ਗਿਆ ਸੀ, ਜਿਹੜਾ ਕਾਲੂ। ਹਾਂਜੀ, ਹੋਰ ਕੁਛ? ਤੇ ਹੈਰੀ ਦੀ ਤੁਹਾਨੂੰ ਕੋਈ ਨਹੀਂ, ਕਿਸੇ ਦਿਨ ਹੈਰੀ ਗਾਣਾ ਬੋਲੂਗਾ ਤੇ ਉਹਦੀ ਤੁਹਾਨੂੰ ਆਵਾਜ਼ ਸੁਣਾਵਾਂਗੇ, ਬੜੀ ਸੁਰੀਲੀ ਜੇ, ਸੱਚੀ ਬੜੀ ਸੁਰੀਲੀ। ਤੇ ਇੱਧਰ ਚੀਕੂ ਹੁਣੀ ਮਸ਼ੀਨ ਵੱਲ ਕੇ ਬੈਠੇ ਆ, ਮਸ਼ੀਨ ਦੀ ਰਖਵਾਲੀ ਬੈਠੇ ਵੀਰ ਜੀ ਦੀ ਮਸ਼ੀਨ ਹੈ ਜਿਹੜੀ CPM। ਨਵਾਇਆ ਧਵਾਇਆ ਵਾ ਚੀਕੂ ਵੀ, ਤੇ ਚੀਕੂ ਵੀ ਏਸੀ ਵਾਲੇ ਕਮਰੇ ਚੋਂ ਬਾਹਰ ਨਹੀਂ ਨਿਕਲਦਾ। ਜਿੱਦਾਂ ਕੀ ਹੁੰਦਾ ਵਾ, ਗਰਮੀ 'ਚ ਜਾਂਦਿਆਂ ਸਾਰ ਈ ਏਡੀ ਤੜੀ ਜੀਭ ਕੱਢ ਲੈਂਦਾ ਵਾ।
ਚਲੋ ਜੀ, ਰਿਪਣ ਤੇ ਸਾਡਾ ਤੁਰ ਪਿਆ ਵੀਰ ਭਰਾਵੋ। ਅਸੀਂ ਆਨੇ ਵੀ ਚਲੋ ਤ੍ਰਿਪਤ ਵੀ ਸਾਡਾ ਥੋੜਾ ਬਹੁਤਾ ਆਪਣੇ ਆਪ ਜੋਗਾ ਹੋ ਜੇ, ਚਲੋ ਜ਼ਿਆਦਾ ਨਹੀਂ ਤੇ ਆਪਣੇ ਆਪ ਜੋਗਾ ਹੋ ਜੇ। ਚਲੋ ਇਹ ਮਾਂ ਦਾ ਲਾਡਲਾ ਜੀ ਇਹ। ਇਹਨੂੰ ਜਦੋਂ ਮੈਂ ਵੀ ਕੋਈ ਕਵਾਂ ਤੇ ਮੇਰੇ ਵੀ ਦੁਆਲੇ ਚੜ ਜਾਂਦੀ ਹੈ। ਪਰ ਮੈਂ ਚਲੋ ਇਹਨਾਂ ਇਹ ਕਿਹਾ ਨਹੀਂ ਕਦੀ।
ਤੇ ਇੱਕ ਮੇਰੀ ਗੱਲ ਸੁਣ,
ਚਲੋ ਮਹਾਰਾਜ ਕਿਰਪਾ ਕਰੇ ਵੀ ਚਲੋ ਅਸੀਂ ਆਨੇ ਵੀ ਸਾਡੇ ਜੀਂਦੇ ਜੀ, ਚਲੋ ਬੰਦੇ ਦਾ ਕੋਈ ਪਤਾ ਨਹੀਂ ਹੁੰਦਾ ਜੀ ਵੀਰ ਜੀ, ਇਹ ਅੱਜ ਕੱਲ ਕੀ ਪਤਾ ਉਮਰਾਂ ਦਾ। ਅਸੀਂ ਆਨੇ ਵੀ ਚਲੋ ਆਪਣੇ ਆਪ ਜੋਗਾ ਹੀ ਹੋ ਜੇ ਥੋੜਾ ਬਹੁਤਾ।
ਤੇ ਕਈ ਵੀਰ
ਚਲੋ ਜਿੱਦਾਂ ਰਿਪਣ ਲੱਗਾ ਵਿਚਾਰਾ, ਚਲੋ ਜਿੱਦਾਂ ਰਿਪਣ ਤੁਰਿਆ ਫਿਰਦਾ, ਇਹ ਵੀ ਮਾੜਾ ਮੋਟਾ ਤੁਰਿਆ ਫਿਰੇ ਚਲੋ।
ਤੇ ਕਈ ਵੀਰ ਕਮੈਂਟ ਕਰਦੇ ਆ, ਤੁਹਾਡੇ ਪਾਪਾ ਜ਼ਰੂਰ ਤੁਹਾਨੂੰ ਕੁੱਟਦੇ ਹੋਣਗੇ, ਪਾਪਾ ਦੇ ਮੂੰਹ ਏਦਾਂ ਦੇ ਰਿਐਕਸ਼ਨ ਮਿਲਦੇ ਆ ਵੀ ਜਿੱਦਾਂ ਹਨਾ ਕੋਈ ਨਾ ਕੋਈ ਟੈਨਸ਼ਨ ਪਈ ਹੁੰਦੀ, ਮੱਥੇ ਤੇ ਵੱਟ ਪੈਂਦੇ ਆ ਜਾਂ ਏਦਾਂ। ਤੇ ਪਾਪਾ ਦਾ ਮਤਲਬ ਕੀ ਉਹਨੂੰ ਕਹਿੰਦੇ ਆ, ਹੁਣ ਮੈਨੂੰ ਅੰਗਰੇਜ਼ੀ ਨਹੀਂ ਆਉਂਦੀ ਇੰਨੀ, ਇੰਪ੍ਰੈਸ਼ਨ, ਪਾਪਾ ਦਾ ਮੂੰਹ ਹੀ ਏਦਾਂ ਦਾ ਵਾ ਕਿ ਇਹ ਜਿੱਦਾਂ 24 ਘੰਟੇ ਗੁੱਸੇ 'ਚ ਰਹਿੰਦੇ ਆ, ਇਹ ਏਦਾਂ ਦਾ ਵਾ। ਤੇ ਇਹ ਪਾਪਾ ਦਾ ਇਹ ਹਾਲ ਆ ਵੀ ਹਨਾ ਨਾਰੀਅਲ ਵਾਲਾ ਹਾਲ ਆ, ਅੰਦਰੋਂ ਬਾਹਰੋਂ ਕਠੋਰ ਤੇ ਅੰਦਰੋਂ ਨਰਮ ਆ। ਪਾਪਾ ਦਾ ਮੂੰਹ ਦਾ ਰਿਐਕਸ਼ਨ ਹੀ ਇਹੋ ਜਿਹਾ ਹੁੰਦਾ ਵਾ ਕਿ ਬੜੇ ਗੁੱਸੇ 'ਚ ਹੁੰਦੇ ਆ।
ਤੇ
ਕਈ ਵਾਰੀ ਆਪਾਂ ਵੀ ਕਹਿ ਦਿੰਦੇ ਆ, ਮੰਮਾ ਵੀ ਕਹਿ ਦੂਗੀ ਹਾਸੇ 'ਚ ਵੀ ਤੁਸੀਂ ਹਨਾ ਏਦਾਂ ਦਾ ਕਿਉਂ ਗੁੱਸੇ ਦੇ ਟਾਈਪ ਵਾਲਾ ਮੂੰਹ ਜਿਹਾ ਬਣਾ ਕੇ ਬੈਠਦੇ। ਪਾਪਾ ਤੇ ਮੇਰਾ ਇਹ ਹੁਣ ਏਦਾਂ ਦੀ ਆਦਤ ਹੈ, ਮੈਂ ਕੀ ਕਰਾਂ। ਤੇ ਇਹੋ ਜਿਹੀ ਕੋਈ ਗੱਲ ਨਹੀਂ, ਤਰਲੇ ਕਮੈਂਟ ਆਉਂਦੇ ਹੁੰਦੇ ਕਈ ਕਈ ਯਾਰ ਵੀ ਪਾਪਾ ਇਹਨਾਂ ਦੇ ਜਾਪਦਾ ਵਾਹਵਾ ਗੁੱਸੇ ਵਾਲਾ ਵਾ, ਤੇ ਗੁੱਸੇ ਗੁੱਸੇ ਵਾਲਾ ਕੋਈ ਚੱਕਰ ਨਹੀਂ ਸਾਡਾ। ਸਾਡੀ ਫੈਮਿਲੀ ਬਹੁਤ ਵਧੀਆ ਵਾ, ਜਿੱਦਾਂ ਕਹਿ ਲਓ ਟੈਨਸ਼ਨ ਫਰੀ ਰਹੀਦਾ ਆਪਾਂ, ਇੰਨੀ ਟੈਨਸ਼ਨ ਟੂਸ਼ਨ ਨਹੀਂ ਲਈਦੀ।
ਆਹੋ, ਬਸ ਸਵੇਰੇ ਰਹਿ ਗਿਆ ਸੀ, ਸਵੇਰੇ ਰੋਣ ਲਿਆ ਪਿਆ ਸੀ ਤੇ ਉਹ ਵੀਡੀਓ ਹੈਗੀ ਆ।
ਨਹੀਂ ਨਹੀਂ,
ਤੇ ਬਾਕੀ ਕੋਈ ਨਹੀਂ, ਮੈਂ ਕਿਹੜੇ ਰੱਬ ਦੇ ਮਾਂਹ ਮਾਰੇ ਆ, ਰੱਬ ਦੇ ਘਰ ਦੇਰ ਆ ਅੰਧੇਰ ਨਹੀਂ। ਮੈਨੂੰ ਵੀ ਮਹਾਰਾਜ ਕਰਨਗੇ ਠੀਕ। ਮੈਂ ਤੇ ਪਾਪਾ ਨੂੰ ਇਹੋ ਕਹਿੰਦਾ ਵਾ ਵੀ ਟੈਨਸ਼ਨ ਨਾ ਲਿਆ ਕਰੋ, ਬਾਬਾ ਦੀਪ ਸਿੰਘ ਆਪੇ ਕਰਨਗੇ।
ਬਾਂਹ ਇਹਦੀ ਨਾ ਥੋੜੀ ਜਿਹੀ ਜ਼ਿਆਦਾ ਹੀ ਹੈ ਨਾ।
ਬਾਂਹ ਜ਼ਿਆਦਾ ਉਹ ਖੋਲਦੀ ਨਹੀਂ, ਮੈਂ ਬਥੇਰਾ ਜ਼ੋਰ ਲਾਉਂਦਾ ਖੋਲ।
ਮਾਰ ਕੇ ਇੱਕ ਝਟਕਾ ਖੋਲ ਲਓ।
ਹਾਂ,
ਝਟਕੇ ਮਾਰੋ ਸੌਖੀ ਆ। ਤੇ ਮਿੱਤਰੋ, ਹੈਰੀ ਤੁਸੀਂ ਕਹਿੰਦੇ ਵੀ ਹੈਰੀ ਨਹੀਂ ਆਉਂਦਾ ਵੀਡੀਓ 'ਚ, ਤੇ ਹੈਰੀ ਬਹੁਤ ਹੀ ਜ਼ਿਆਦਾ ਸੰਗਦਾ।
ਚੱਲ ਹੁਣ ਪਾਣੀ ਪੀ ਹੁਣ।
ਜਦੋਂ ਆਪਾਂ ਰੀਲ ਜਾਂ ਵਲੋਗ ਬਣਾਉਣ ਲੱਗਦੇ ਆ ਤੇ ਸਾਡੇ ਨਾਲ ਕੋਈ ਪਰੇ ਹੋ ਜਾਂਦਾ ਵੀ ਜਿੱਦਾਂ ਇਹ ਕੁੜੀ ਹੁੰਦੀ, ਇੰਨਾ ਇੰਨਾ ਕੁੜੀ ਨਹੀਂ ਸੰਗਦੀ।
ਹੈਰੀ ਆਪਣੇ ਡੌਲੇ ਨਹੀਂ ਵਿਖਾਉਣਾ ਚਾਹੁੰਦਾ, ਡੌਲੇ ਵਾਹਵਾ ਹੋ ਗਏ ਆ ਤੇ ਇਸ ਕਰਕੇ ਉਹ ਵਿਖਾਉਣਾ ਨਹੀਂ ਚਾਹੁੰਦਾ ਜਾਂਦਾ ਚੱਲ।
ਤੇ ਮੈਂ ਕੈਮਰਾਮੈਨ ਨੂੰ ਅਪੀਲ ਕਰੂੰਗਾ ਵੀ ਥੋੜਾ ਜਿਹਾ ਕੈਮਰਾ ਹੈਰੀ ਵੱਲ ਨੂੰ ਘੁਮਾ ਦਿੱਤਾ ਜਾਵੇ।
ਤੇ ਹੈਰੀ ਦੀ ਆਵਾਜ਼ ਵੀ ਬਹੁਤ ਸੁਰੀਲੀ ਹੈ, ਕਿਸੇ ਦਿਨ ਤੁਹਾਨੂੰ ਗਾਣਾ ਗਾ ਕੇ ਸੁਣਾਉਂਗਾ। ਹੈਰੀ, ਹੈਰੀ ਗਾਣਾ ਬੋਲਦੇ ਹੈਰੀ ਓਏ।
ਵਾਹ ਵਧੀਆ।
ਆਹ ਲਓ ਜੀ, ਫੜਿਆ ਗਿਆ ਅੱਜ। ਮੂੰਹ ਆਹ ਡੋਲੇ ਵੇਖੋ, ਆਹ ਡੋਲੇ ਵੇਖੋ। ਤੇ ਜਦੋਂ ਇਹ ਜਿੰਮ ਲਾਉਂਦਾ ਨਾ ਸਾਡੇ ਨਾਲ, ਕਈ ਵਾਰੀ ਡਰ ਲੱਗਦਾ ਬਾਂਹ ਹੀ ਨਾ ਨਿਕਲ ਜੇ ਭੱਜ ਇਹਦੀ। ਇੰਨਾ ਜ਼ਿਆਦਾ ਜ਼ੋਰ ਆ ਵੱਡੇ ਤੇ। ਕੋਈ ਹਿਸਾਬ ਨਹੀਂ, ਸਾਡੇ ਤੋਂ ਵੱਧ ਜਿੰਮ ਲਾਉਂਦਾ ਏ। ਰਹੀ ਮਜ਼ਾਕ ਦੀ ਗੱਲ। ਤੇ ਹੋਰ ਤੁਸੀਂ ਸਾਰੇ ਠੀਕ ਠਾਕ ਜੇ? ਮਤਲਬ ਹੁਣ ਆਪਾਂ ਨਾ ਤੁਹਾਨੂੰ ਸਾਰਾ ਵਲੌਗ ਬਾਅਦ ਚੋਂ ਵਿਖਾਉਂਦੇ ਆ, ਬੰਬੀ ਤੇ ਜਾ ਕੇ, ਹਨਾ, ਸਾਰਾ ਤੁਹਾਨੂੰ ਵਿਖਾਉਂਦੇ ਆ।
ਅੱਜ ਫੇਰ ਦੂਜੇ ਦਿਨ ਦੀ ਸਵੇਰ ਆ ਤੇ ਅੱਜ ਜਾਣ ਦੀ ਫੇਰ ਤਿਆਰੀ ਸੀ ਤੇ ਅੱਜ ਗਰਮੀ ਇੰਨੀ ਸੀ ਕਿ ਜਾਣ ਦਾ ਪਲਾਨ ਹੀ ਕੈਂਸਲ ਕਰਤਾ ਤੇ ਮੈਂ ਕਿਹਾ ਚਲੋ ਚੁੱਪ ਕਰਕੇ ਫਿਜ਼ੀਓਥੈਰੇਪੀ ਕਰਾਓ। ਤੇ ਬਾਕੀ ਪੂਰੇ ਵਲੌਗ 'ਚ ਵੇਖਿਆ ਹੀ ਹੋਣਾ ਤੁਸੀਂ ਕੀ ਬਣਦਾ ਕੀ ਨਹੀਂ।
ਰਿਪਨ ਦੀ ਵੀਡੀਓ ਪਾਵਾਂਗੇ।
ਕਾਹਦੀ?
ਰੋਂਦੇ ਦੀ।
ਉਹ ਨਹੀਂ ਨਾ, ਮੈਂ ਰੋਇਆ ਹੀ ਨਹੀਂ, ਮੈਂ ਰੋਇਆ ਹੀ ਨਹੀਂ।
ਪਾਉਣੀ ਕੱਲ। ਤੇ ਬਾਕੀ ਜੇ ਤੁਹਾਨੂੰ ਅੱਜ ਦਾ ਸਾਡਾ ਵਲੌਗ ਵਧੀਆ ਲੱਗਾ ਹੋਇਆ।
ਐਡੀ ਛੇਤੀ ਐਂਡਿੰਗ?
ਤੇ ਹੋਰ ਕੀ ਬੋਲਣਾ, ਚੱਲ ਬੋਲ ਲਾ।
ਬੋਲ ਲਾ। ਫਿਜ਼ੀਓਥੈਰੇਪੀ ਕਰਾਉਂਦੇ, ਦੱਸ ਸਹੀ ਕੁਛ।
ਕੀ ਦੱਸਾਂ?
ਫਰਕ ਪਿਆ, ਕੀ ਨਹੀਂ ਬਣਦਾ?
ਉਹ ਤੇ ਹਰ ਇੱਕ ਵਲੌਗ 'ਚ ਦੱਸ ਹੀ ਦਈਦਾ ਫਿਰ।
ਕੀ ਦੱਸ? ਬੋਲਣਾ ਆਉਂਦਾ ਨਹੀਂ ਓਦਾਂ। ਰਿਪਨ ਦੀ ਉਹ ਵੀਡੀਓ ਪਾਉਣੀ, ਰਿਪਨ ਦੀ ਉਹ ਵੀਡੀਓ ਪਾਉਣੀ।
ਤੇ ਰਿਪਨ ਮੇਰੀਆਂ ਨਹੀਂ ਪਾਉਂਦਾ ਹੁੰਦਾ।
ਤੇ ਬਾਕੀ ਚਲੋ ਵੀ ਮਿੱਤਰੋ, ਕਰਾ ਕੇ ਫਿਜ਼ੀਓਥੈਰੇਪੀ ਤੇ ਤੁਹਾਨੂੰ ਮਿਲਦੇ ਆ। ਮਿਲਣਾ ਕੀ, ਚਲੋ ਹੁਣ ਵਲੌਗ ਦੀ ਐਂਡਿੰਗ ਕਰਦੇ, ਕੱਲ ਪਰਸੋਂ ਨੂੰ ਫੇਰ ਨਵਾਂ ਵਲੌਗ ਲੈ ਆਵਾਂਗੇ। ਜੇ ਤੁਹਾਨੂੰ ਆਹ ਵਲੌਗ ਵਧੀਆ ਲੱਗਾ, ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। Thank you ਸਾਰਿਆਂ ਦਾ, ਵੀਡੀਓ ਵੇਖਣ ਲਈ ਧੰਨਵਾਦ।